ਇਸ ਲਈ 7 ਦਿਨਾਂ ਤੋਂ ਜਿਹੜਾ ਵਿਜੀਲੈਂਸ ਨੂੰ ਰਿਮਾਂਡ ਮਿਲਿਆ ਸੀਗਾ ਵਿਕਰਮਦੀਪ ਸਿੰਘ ਮਜੀਠੀਆ ਦਾ ਸੋ ਇਸ ਰਿਮਾਂਡ ਦੇ ਦੌਰਾਨ ਜਿਹੜੇ ਤੱਤ ਸਾਹਮਣੇ ਆਏ ਆ ਜਿਹੜੇ ਬੜੇ ਹੈਰਾਨ ਕਰਨ ਵਾਲੇ ਨੇ ਬੜੇ ਰੋਚਕ ਨੇ ਜਿਹੜੇ ਕਾਫੀ ਹੱਦ ਤੱਕ ਅੱਜ ਕੋਰਟ ਦੀ ਪੇਸ਼ੀ ਤੋਂ ਬਾਅਦ ਸਾਡੇ ਵਕੀਰ ਸਹਿਬਾਨਾਂ ਵੱਲੋਂ ਸਾਜੇ ਕੀਤੇ ਗਏ ਉਹ ਪੰਜਾਬ ਦੇ ਲੋਕਾਂ ਕੋਲ ਪਹੁੰਚੇ ਸੋ ਅੱਜ 4 ਦਿਨ ਦਾ ਰਿਮਾਂਡ ਫਿਰ ਦੁਆਰਾ ਜਿਹੜਾ ਵਿਜੀਲੈਂਸ ਨੂੰ ਮਿਲਿਆ ਸੋ ਮਾਨਯੋਗ ਕੋਰਟ ਨੇ ਇਹ ਮੰਨਿਆ ਕਿ ਇਹਨਾਂ ਸਾਧਨਾਂ ਦੇ ਦੌਰਾਨ ਜਿਹੜੀ ਵਿਜੀਲੈਂਸ ਨੇ ਜਾਂਚ ਕੀਤੀ ਬੜਤਾਲ ਕੀਤੀ ਉਹ ਕਾਫੀ ਤੱਤ ਨੇ ਸੋ ਉਹਦੇ ਆਧਾਰ ਤੇ ਇਹਨੂੰ ਹੋਰ ਅੱਗੇ ਵਧਾਇਆ ਜਾਵੇ ਮਕਮਲ ਜਿਹੜੀ ਇਨਵੈਸਟੀਗੇਸ਼ਨ ਹੋਵੇ ਸੁਵ ਦੇ ਲਈ 4 ਦਿਨ ਦਾ ਰਿਮਾਂਡ ਅੱਜ ਜਿਹੜਾ ਮਿਲਿਆ ਉਹ ਸਾਬਤ ਕਰਦਾ ਕਿ ਵਿਜੀਲੈਂਸ ਨੇ ਜਿਹੜੇ ਰਿਕਾਰਡ ਵੱਖ-ਵੱਖ ਰਾਜਾਂ ਦੇ ਅੰਦਰ ਜਾ ਕੇ ਲੱਭੇ ਆ ਉਹਨਾਂ 'ਚ ਕਾਫੀ ਦਮ ਹੈ ਉਹਨਾਂ 'ਚ ਕਾਫੀ ਵਜ਼ਨ ਹੈ ਸੋ ਤਿੰਨ ਗੱਲਾਂ ਮੁੱਖ ਤੌਰ ਤੇ ਮੈਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਇੱਕ ਤੇ ਹੈ ਕਿ ਜਨਮ ਦੇ ਵਿੱਚ ਬਹੁਤ ਕੁਝ ਐਸਾ ਸਾਹਮਣੇ ਆਇਆ ਜਿਹੜਾ ਪਿਛਲੇ ਸਮੇਂ ਤੋਂ ਲੁਕਾਉਗੇ ਰੱਖਿਆ ਗਿਆ ਜਿਹੜਾ ਜਾਗਿਆਰ ਨਹੀਂ ਸੀ ਹੋਇਆ ਉਹ ਜ਼ਿਆਦਾ ਤਾਂ ਹੋਣ ਉਹ ਕੁਝ ਹੋਰ ਹੋਵੇ ਉਹਨਾਂ ਨੂੰ ਲੁਕੋ ਕੇ ਰੱਖਿਆ ਗਿਆ ਪੰਜਾਬ ਦੇ ਲੋਕਾਂ ਕੋਲ ਉਹ ਰ ਵੱਡੀ ਪੱਧਰ ਦੇ ਉੱਤੇ ਸਾਬਤ ਕਰਦਾ ਕਿ ਉਹ ਉਹ ਪੈਸਾ ਲੁੱਟਦਾ ਪੈਸਾ ਉਹ ਬੇਈਮਾਨੀ ਦੀ ਕਮਾਈ ਹੈ ਸੋ ਦੂਸਰੀ ਜਿਹੜਾ ਸਿਮਲੇ ਦੇ ਅੰਦਰ ਜਿਹੜੇ ਅੱਜ ਸਾਡੇ ਵਕੀਲ ਸਹਿਬਾਨਾਂ ਨੇ ਆਪਣੇ ਪੀਸੀਜੀ ਵੀ ਅੰਦਰ ਵੀ ਦੱਸਿਆ ਮਾਨਜੋ ਕੋਰਟ ਦੇ ਅੰਦਰ ਇਸ ਸਿਮਲੇ ਦੇ ਵਿੱਚ ਜਿਹੜੀ ਜਾਇਦਾਦ ਮਜੀਠੀਆ ਪਰਿਵਾਰ ਵੱਲੋਂ ਸੋਹ ਕੀਤੀ ਗਈ ਆ ਉਹ ਜੋ ਐਫੀਡੇਵਿਡ 2011 ਦਾ ਇਹਨਾਂ ਦੀ ਧਰਮ ਪਤਨੀ ਵੱਲੋਂ ਦਿੱਤਾ ਗਿਆ ਧਰਮ ਪਤਨੀ ਦੇ ਨਾਂ ਦੇ ਤੋ ਜਿਹੜੀ ਜ਼ਮੀਨ ਉਥੇ ਸੋਹ ਕੀਤੀ ਗਈ ਆ ਸਿਮਲੇ ਦੇ ਅੰਦਰ ਉਹ ਜਿਹੜੀ ਦੱਸੀ ਗਈ ਆ ਉਹ ਪੁਆਇੰਟ 52.88 ਆ ਪਾ ਉਹ ਲਗਭਗ 1 ਏਕੜ 1 ਏਕੜ ਜ਼ਮੀਨ ਜਿਹੜੀ ਐਫੀਡੇਵਟ ਜਿਹੜਾ ਚੋਣਾ ਦੇ ਦਰਮਾਨ ਉਮੀਦਵਾਰਾਂ ਵੱਲੋਂ ਦਿੱਤਾ ਜਾਂਦਾ ਉਹਦੇ ਵਿੱਚ ਦੱਸੀ ਗਈ ਆ ਵੀ 52.88 ਜ਼ਮੀਨ ਜਿਹੜੀ ਆ 1 ਏਕੜ ਦੇ ਕਰੀਬ ਸਿਮਲੇ ਸਿਮਲੇ ਦੇ ਵਿੱਚ ਸਾਡੇ ਕੋਲ ਆ ਲੇਕਿਨ ਜੋ ਉਹਦਾ ਉਹਦਾ ਐਫੀਡੇਵਟ ਵੀ ਮੈਂ ਤੁਹਾਡੇ ਸਾਹਮਣੇ ਰੱਖ ਰਿਆ ਜੋ ਲੀਗਲ ਡਾਕੂਮੈਂਟ ਜੋ ਕੋਈ ਉਮੀਦਵਾਰ ਆਪਣੀ ਉਮੀਦਵਾਰੀ ਦੇ ਵੇਲੇ ਨੋਮੀਨੇਸ਼ਨ ਦੇ ਵੇਲੇ ਫਾਈਲ ਕਰਦਾ ਸੋ ਜਿਹੜੇ ਤਤ ਵਿਜੀਲੈਂਸ ਦੇ ਹੱਥ ਲੱਗਿਆ ਕਿ ਸਿਮਲੇ ਦੇ ਅੰਦਰ ਸੈਂਕੜੇ ਨਹੀਂ ਸੌਂਟ ਨਹੀਂ ਬਲਕਿ ਹਜ਼ਾਰ ਗੁਣਾ ਜ਼ਿਆਦਾ ਜਿਹੜੀ ਆ ਉਹ ਜਾਇਦਾਦ ਉੱਥੇ ਵਿਜੀਲੈਂਸ ਦੇ ਹੱਥ ਲੱਗੀ ਹੈ ਜੋ ਮਾਨਯੋਗ ਅਦਾਲਤ ਦੇ ਵਿੱਚ ਉਹਨਾਂ ਨੇ ਦੱਸਿਆ ਇਥੇ ਹੋਇਆ ਸਾਬਤ ਹੁੰਦਾ ਕਿ ਕੇਸਰਾ ਕਾਨੂੰਨ ਦੀਆਂ ਧਜੀਆਂ ਡਾਈਆਂ ਗਈਆਂ ਕੇਸਰਾ ਕਾਨੂੰਨ ਦੇ ਅਖੋਲੇ ਰੱਖਿਆ ਗਿਆ ਸਾਰਾ ਉਹ ਆਪਣਾ ਜ਼ਾਇਦਾਦ ਆਪਣੀ ਉਹ ਪ੍ਰਾਪਰਟੀ ਸੋਇਕਤਾ ਦੂਜਾ ਪੱਖ ਜਿਹੜਾ ਇਹ ਜ਼ਾਇਦਾਦ ਨੂੰ ਲੁਕੋ ਕੇ ਰੱਖਣ ਦਾ ਤੀਜਾ ਜਿਹੜਾ ਮੈਂ ਤੁਹਾਡੇ ਨਾਲ ਸੇਰੇ ਕਰਨਾ ਚਾਹੁੰਦਾ ਕਿ ਜਦੋਂ ਵਿਕਰਮਜੀਤ ਸਿੰਘ ਬਜੀਠਿਆ ਪੰਜਾਬ ਦੇ ਮੰਤਰੀ ਸਨ ਕਿਉਂਕਿ ਇਹ ਵੱਡੇ ਆਦਮੀ ਸੀਗੇ ਇਹਨਾਂ ਦੀ ਤੂਤੀ ਬੋਲਦੀ ਸੀ ਉਸ ਵੇਲੇ ਆਪਣੀ ਸਰਕਾਰ ਚ ਕਿਉਂਕਿ ਪੰਜਾਬ ਦੇ ਲੋਕ ਜਾਣਦੇ ਆ ਮੈਂ ਵੀ ਮਾਝੇ ਤੋਂ ਆ ਥੋੜਾ ਜਿਹਾ ਜ਼ਿਆਦਾ ਪਤਾ ਵੀ ਕੇਸ ਨਾਲ ਉਸ ਵੇਲੇ ਮੰਤਰੀ ਹੁੰਦਿਆ ਸੱਤਾ ਚ ਹੁੰਦਿਆ ਕੁਝ ਜਾਇਦਾਦਾਂ ਜਿਹੜੀਆਂ ਰੈਵਨਿਊ ਰਿਕਾਰਡ ਨੂੰ ਚੇਂਜ ਕੀਤਾ ਗਿਆ ਜਿਹੜੀਆਂ ਇਹਨਾਂ ਦੀਆਂ ਸੀਗੀਆਂ ਇਹਨਾਂ ਦੇ ਪਰਿਵਾਰ ਦੀਆਂ ਸੀਗੀਆਂ ਉਹ ਰੈਵਨਿਊ ਰਿਕਾਰਡ ਚੇਂਜ ਕੀਤਾ ਗਿਆ ਤੱਤ ਜਿਹੜੇ ਆ ਵਿਜਿਲੈਂਸ ਦੇ ਹੱਕ ਲੱਗੇ ਆ ਸੋ ਇਹ ਤਿੰਨ ਗੱਲਾਂ ਮੋٹے ਤੌਰ ਤੇ ਸਿਮਲੇ ਦੇ ਅੰਦਰ ਏਡੀ ਵੱਡੇ ਪੇਮਾਨੇ ਤੇ ਜਾਇਦਾਦ ਖਰੀਦੀ ਗਈ ਆ ਪਰ ਚੁਨਾਵੀ ਰੈਵਿਊ ਐਬਿਡਿਟ ਦੇ ਅੰਦਰ ਬਹੁਤ ਨਾ ਮਾਤਰ ਜੇ ਆਟ ਚ ਲੂਣ ਵਰਗੀ ਸੋ ਦਿੱਤੀ ਆ ਸੋ ਮੰਤਰੀ ਹੁੰਦਿਆਂ ਜਿਹੜਾ ਰੈਵਨਿਊ ਰਿਕਾਰਡ ਦੇ ਅੰਦਰ ਸਾਬਤ ਕੀਤਾ ਗਿਆ ਆਪਣੇ ਪੱਖ ਦੇ ਵਿੱਚ ਸੋ ਇਹ ਸਾਬਤ ਕਰਦਾ ਕਿ ਅਕਾਲੀ ਭਾਜਪਾ ਸਰਕਾਰ ਦੇ ਦੌਰਾਨ ਜਿਹੜਾ ਸਮਾਨ ਇਕੱਠਾ ਕੀਤਾ ਗਿਆ ਜਿਹੜਾ ਪੈਸਾ ਇਕੱਠਾ ਕੀਤਾ ਗਿਆ ਚਾਹੋ ਜ਼ਮੀਨਾਂ ਦੇ ਰੂਪ ਚ ਹੋਵੇ ਚਾਹੋ ਮਨੀ ਦੇ ਰੂਪ ਚ ਹੋਵੇ ਇਹਦਾ ਸਿੱਧਾ ਸਿੱਧਾ ਅਰਥ ਇਹ ਆ ਕਿ ਪੰਜਾਬ ਦੇ ਲੋਕਾਂ ਦੀ ਲੁੱਟ ਕੀਤੀ ਗਈ ਆ ਪੰਜਾਬ ਦੇ ਲੋਕਾਂ ਦੀ ਜੇਬਾਂ ਦਾ ਡਾਕਾ ਮਾਰਿਆ ਗਿਆ ਤੇ ਪੰਜਾਬ ਦੇ ਖਜ਼ਾਨੇ ਨੂੰ ਵੀ ਗਰੀਬ ਬੰਦਾ ਚਾਹ ਬੱਤੀ ਤੋਂ ਲੈ ਕੇ ਸਾਮ ਨੂੰ ਸੌਣ ਤੱਕ ਹਰ ਆਮ ਬੰਦਾ ਟੈਕਸ ਦਿੰਦਾ ਹਰ ਆਮ ਬੰਦਾ ਖਜ਼ਾਨੇ 'ਚੋਂ ਪੈਸਾ ਭੇਜਦਾ ਹੈ ਸੋ ਇਹ ਇੱਕ ਐਸੀ ਜਮਾਤ ਹੈ ਰਾਜਨੀਤੀ ਦੇ ਅੰਦਰ ਜਿਹੜੀ ਸੱਤਾ 'ਚ ਆਉਣ ਵੇਲੇ ਖਾਸ ਕਰਕੇ ਪੰਜਾਬ ਦੀ ਆਪਣੇ ਪ੍ਰਦੇਸ਼ ਦੀ ਇੰਨੀ ਵੱਡੇ ਪੇਮਾਨੇ ਤੇ ਲੁੱਟ ਕੀਤੀ ਗਈ ਇੱਦੀ ਵੱਡੇ ਪੇਮਾਨੇ ਤੇ ਤਵਾਹੀ ਕੀਤੀ ਗਈ ਰਕਾੜਾਂ ਨੂੰ ਖੁਰਦ-ਬੁਰਦ ਕੀਤਾ ਗਿਆ ਸੋ ਅੱਜ ਮਾਨਯੋਗ ਅਦਾਲਤ ਨੇ ਉਹਨਾਂ ਦਾ ਚਾਰ ਦਿਨ ਦਾ ਜਿਹੜਾ ਰਿਮਾਂਡ ਦਿੱਤਾ ਉਹ ਇਹ ਸਾਬਤ ਕਰਦਾ ਕਿ ਜਿਹੜੇ ਤੱਥ ਵਿਜੀਲੈਂਸ ਵੱਲੋਂ ਮਹਿੰਦ ਕਰਕੇ ਮਾਨਯੋਗ ਅਦਾਲਤ ਦੇ ਸਾਹਮਣੇ ਰੱਖੇ ਗਏ ਉਹਨਾਂ ਵਿੱਚ ਹੋਰ ਬਹੁਤ ਵੱਡੀ ਗੰਜਾਇਸ ਹੈ ਸੋ ਇਹ ਦੁੱਧਾ ਦੁੱਧ ਪਾਣੀ ਦਾ ਪਾਣੀ ਹੋ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਵੇ ਇਹਦੇ ਲਈ ਜਿਸ ਵੀ ਬੰਦੇ ਨੇ ਜਿਸ ਵੀ ਵਿਅਕਤੀ ਨੇ ਪੰਜਾਬ ਦੀ ਲੁੱਟ ਕੀਤੀ ਆ ਪੰਜਾਬ ਦੀ ਤਵਾਈ ਲਈ ਜ਼ਿੰਮੇਵਾਰ ਹੈ ਮਾਨਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਉਹਦੇ ਮੰਤਰੀ ਸਿੱਟੇ ਦਾ ਕੋਰ ਉਪਜਾਣ ਦੇ ਲਈ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਆ ਸੋ ਜਿਹਨੇ ਵੀ ਪੰਜਾਬ ਦੀ ਲੁੱਟ ਕੀਤੀ ਆ ਉਹਨੂੰ ਕਾਨੂੰਨ ਦੇ ਮੁਤਾਬਕ ਜਿਹੜਾ ਉਹ ਕਟੈਰਿਸ ਖੜਾ ਕੀਤਾ ਜਾਊਗਾ ਇਹਦੇ ਲਈ ਜਿਹੜਾ ਜੋ ਵੀ ਕਰਨਾ ਪਵੇ ਸਰਕਾਰ ਨੂੰ ਸਰਕਾਰ ਉਹ ਲੱਗੀ